ਰਾਜਸਥਾਨ ਦਾ ਰਹਿਣ ਵਾਲਾ ਇੱਕ ਵਿਅਕਤੀ ਰਾਜਸਥਾਨ ਚ ਅਫੀਮ ਲਿਆ ਕੇ ਗੁਰਦਾਸਪੁਰ ਦੇ ਵਿੱਚ ਵੇਚਣ ਦੀ ਤਾਕ ਵਿੱਚ ਸੀ ਪਰ ਇਸ ਤੋਂ ਪਹਿਲਾਂ ਹੀ ਪੁਲਿਸ ਨੇ ੜਕ ਕੇ ਆ ਗਿਆ ਗੁਰਦਾਸਪੁਰ ਪੁਲਿਸ ਨੇ ਉਕਤ ਵਿਅਕਤੀ ਨੂੰ 1.5 ਕਿਲੋ ਤੋਂ ਵੱਧ ਅਫੀਮ ਅਤੇ 25000 ਰੁਪਏ ਨਕਦੀ ਸਮੇਤ ਗ੍ਰਿਫਤਾਰ ਕੀਤਾ ਹੈ ਉਸ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਗਿਆ ਐਸਪੀ ਬਲਵਿੰਦਰ ਸਿੰਘ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਹੈ ਕਿ ਵਿਆਮਾ ਹਰੀਸ਼ ਕੁਮਾਰ ਆਈਪੀਐਸ ਸੀਨੀਅਰ ਕਪਤਾਨ ਪੁਲਿਸ ਗੁਰਦਾਸਪੁਰ ਪੰਜਾਬ ਸਰਕਾਰ ਦੇ ਮਾਨਯੋਗ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਤਹਿਤ ਨਸ਼ਾ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਜ਼ਿਲ੍ਹਾ ਗੁਰਦਾਸਪੁਰ ਦੇ ਇੰਸਪੈਕਟਰ ਕਪਿਲ ਕੌਸ਼ਲ ਇੰਚਾਰਜ ਸੀਆਈ ਸਟਾਫ ਵੱਲੋਂ ਆਪਣੀ ਟੀਮ ਨਾਲ ਸਦਰ ਥਾਣੇ ਦੇ ਮੁਖੀ ਆਮਨਦੀਪ ਸਿੰਘ ਸਮੇਤ ਸੁਜੀਤ ਸਿੰਘ ਥਾਣਾ ਸਦਰ ਗੁਰਦਾਸਪੁਰ ਦੀ ਟੀਮ ਵੱਲੋਂ ਗਸ਼ਤ ਦੌਰਾਨ ਗੰਦਾ ਨਾਲਾ ਪੁਲੀ ਬਾਈਪਾਸ ਨਜ਼ਦੀਕ ਲਿੰਕ ਰੋਡ ਬਬਰੀ ਤੇ ਮਦਨ ਗੁੱਜਰ ਪੁੱਤਰ ਪੇਰੂ ਗੁੱਜਰ ਵਾਸੀ ਪਿੰਡ ਸਹਾਰਾ ਥਾਣਾ ਪਰਸ਼ੋਲੀ ਜ਼ਿਲ੍ਹਾ ਚਿਤੋੜਗੜ ਰਾਜਸਥਾਨੋਂ ਸ਼ੱਕ ਦੇ ਆਧਾਰ ਤੇ ਕਾਬੂ ਕਰੋ ਜੀ ਤਲਾਸ਼ੀ ਲਈ ਗਈ। ਤਲਾਸ਼ੀਦरान ਉਸਦੇ ਬੈਗ ਚੋਂ 1 ਕਿਲੋ 547 ਗ੍ਰਾਮ ਅਫੀਮ ਅਤੇ 25000 ਰੁਪਏ ਕੈਸ਼ ਭਾਰਤੀ ਕਰੰਸੀ ਨੋਟ ਬਰਾਮਦ ਹੋਣ ਤੇ ਉਸ ਖਿਲਾਫ ਐਨਟੀਪੀਐਸ ਤੇ ਐਕਟ ਤਹਿਤ ਮਾਮਲਾ ਥਾਣਾ ਸਦਰ ਗੁਰਦਾਸਪੁਰ ਵਿੱਚ ਰਜਿਸਟਰ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ। ਜੋ ਆਪਣੀ ਪੁੱਛਗਿੱਛ ਵਿੱਚ ਮਦਨ ਗੁੱਜਰ ਪੁੱਤਰ ਫੇਰੋ ਗੁੱਜਰ ਨੇ ਦੱਸਿਆ ਕਿ ਉਸਨੇ ਇਹ ਫੀਮ ਦੇਖੇ ਪ Rajasthan ਤੋਂ ਲੈ ਕੇ ਆਇਆ ਸੀ ਜੋਗੇ ਗੁਰਦਾਸਪੁਰ ਦੇ ਨੇ ਸੀ ਪਰ ਪਹਿਲਾਂ ਹੀ ਪੁਲਿਸ ਦੇ ਕਾਬੂ ਆ ਗਿਆ ਜੋ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਪੁਲਿਸ ਰਿਮਾਂਡ ਹਾਸਲ ਕਰਨ ਪਰ ਪੁਚਕਿਚ ਵਿੱਚ ਇਸ ਮੁਕਦਮੇ ਵਿੱਚ ਹੋਰ ਕਈ ਨਵੇਂ ਤੱਥ ਸਾਹਮਣੇ ਆਉਣ ਦੀ ਵੀ ਉਮੀਦ ਹੈ ਇਹ ਮਾਨਯੋਗ ਡੀసీపీ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦੋ ਆਈਪੀਐਸ ਉਹਨਾਂ ਦੇ ਨਿਰਦੇਸ਼ਾਂ ਨਿਰਦੇਸ਼ਾਂ ਤਹਿਤ ਸ਼੍ਰੀ ਹਰੀਸ਼ ਦਾਮਾ ਐਸਐਸਪੀ ਗੁਰਦਾਸਪੁਰ ਵੱਲੋਂ ਚਲਾਈ ਮਹਿੰਮ ਦੇ ਤਹਿਤ ਇੰਸਪੈਕਟਰ ਸੀਏਏ ਕਪਲ ਕਾਸ਼ਨ ਤੇ ਐਸਐਚਓ ਸੌਰ ਗੜਾਸਪੁਰ ਨੇ ਨਾਕਾਬੰਦੀ ਕੀਤੀ ਹੋਈ ਸੀ ਦਰਨੇ ਨਾਕਾਬੰਦੀ ਮਦਨ ਗੁਜਰ ਪੁੱਤਰ ਫੈਰ ਗੁਜਰ ਵਾਸੀ ਪਿੰਡ ਸਹਾਰਾ ਥਾਣਾ ਪਰਛੋਟੀ ਜਿਲ੍ਹਾ ਚਤੌਰਗੜ ਰਾਜਸਥਾਨ ਇਹਨੂੰ ਸ਼ੱਕ ਦੀ ਬਨਾ ਤੇ ਚੈੱਕ ਕੀਤਾ ਗਿਆ ਜੋ ਚੈੱਕ ਕਰਨ ਤੇ ਇਹਦੇ ਪਿੱਠੂ ਬੈਗ ਜਿਹੜਾ ਪਾਇਆ ਹੋਇਆ ਸੀਗਾ ਪਿੱਠੂ ਬੈਗ ਤੋਂ ਵਿੱਚੋਂ 1 ਕਿਲੋ 547 ਗ੍ਰਾਮ ਅਫੀਮ 25000 ਰੁਪਏ ਡਰਗ ਮਨੀ ਰੈਂਸੀ ਨੋਟ ਦੇ ਰਾਂਦ ਹੋਏ ਨੇ ਇਹਦੇ ਖਿਲਾਫ ਇਹਨਾਂ ਮਕਰਮਾ ਫੇਰ ਨੰਬਰ 74 ਡੇਟਰ 97 2024 ਅੰਡਰ ਸੈਕਸ਼ਨ 18 27 ਐ ਐਨਡੀਪੀਐਸ ਅਕਦਰ ਕੀਤਾ ਗਿਆ ਉਹ ਦੋਸ਼ੀ ਨੂੰ ਮੌਕੇ ਤੇ ਰਫਤਾਰ ਕੀਤਾ ਫਰਜ਼ਦਾਰੀ ਹੈ ਅਗਲੀ ਕਰਨੀ ਦੀ ਤਿਆਰੀ ਕਿਥੋਂ ਲੈ ਕੇ ਆ ਰਿਹਾ ਸੀ ਜੀ ਇਹ ਇਹ Rajasthan ਤੋਂ ਲੈ ਕੇ ਆਇਆ ਸੀਗਾ ਤੇ ਫਰਜ਼ਦਾਰ ਅੱਗੇ ਜਾ ਕੇ ਇਹਨੇ ਕਿਸੇ ਗੁਰਦਾਸਪੁਰ ਏਰੀਏ ਚ ਸਪਲਾਈ ਕਰਨੀ ਸੀ ਤੇ ਇਹਨੂੰ ਰੈਸਟ ਕਰ ਲਿਆ ਇਹ ਫਰਦਰ ਅਮਰ ਮਾਰ ਲੈਣਾ ਅਰਮਾਨ ਲੇਰ ਅਰਮਾਨ ਲੇਰ ਕੇ ਫਰਦਰ ਵੀ ਪੁੱਛ ਤਕੀਸ਼ ਕਰਾਂਗੇ ਇੱਥੇ ਪਹਿਲਾਂ ਵੀ ਕੋਈ ਮਾਮਲਾ ਚੱਜਿਆ ਨਹੀਂ ਨਹੀਂ ਫਿਲਹਾਲ ਕੋਈ ਨੋਟਿਸ ਨਹੀਂ ਆਇਆ ਲੇਕਿਨ ਫਰਦਰ ਅਗੇ ਇਨਵੈਸਟਿਗੇਟ ਕਰਾਂਗੇ ਅਰ ਰਿਕਾਰਡ ਚੈੱਕ ਕਰਾਂਗੇ ਲੈ ਕੇ ਆਂਦੜ ਹੈ ਜੀ ਜਾਂ ਆ ਨਹੀਂ ਬਾਕੀ ਹੁਣ ਤਫ਼ਤੀਸ਼ ਡਿਟੇਲ ਚ ਕੋਸ਼ਿਸ਼ ਕਰਾਂਗੇ ਵੀ ਕਿੱਥੋਂ ਇਹ ਕਿੰਨੀ ਵਾਰ ਲੈ ਕੇ ਆਇਆ ਅਰਮਾਨ ਲੇਰ ਦਾ ਫਰਦਰ ਪੁੱਛੇ ਕਰਾਂਗੇ ਅਸਾਂ ਰੈਨ ਵਾਲਾ ਵੈਸੇ ਉੱਥੋਂ ਦਾ ਹੀ ਹੈ ਕਿ ਜਾਂ ਹਾਲਵਾਚੀ ਜਾਂ ਕੋਈ ਗੁਰਦਾਰ ਕੋਈ ਦਾ ਰੈਨ ਵਾਲਾ ਸਹਾਰਾ ਪਿੰਡ ਹੈ ਲਾਹਸਤਾਨ ਚ ਰੈਨ ਵਾਲਾ ਉੱਥੋਂ ਦਾ ਹੀ ਹੈ ਨਾਲ ਕੀ ਕਾਰਵਾਈ ਕੀਤੀ ਜਾ ਰਹੀ ਹੈ ਜ ਆ ਫਿਰ ਹਾਲ ਰਮਾਨ ਲੈ ਲਿਆ ਰੈਸਟ ਕਰਕੇ ਰਮਾਨ ਲੈ ਫਜ਼ਲ ਪੜਤਾਲ ਕਰਾਂਗੇ ਵੀ ਕਿੱਥੋਂ ਪਿਛੋਂ ਕਿੱਥੋਂ ਲੈ ਕੇ ਆਉਂਦਾ ਸੀ ਅੱਗੇ ਕਿੱਥੇ ਸਪਲਾਈ ਕਰਦਾ ਸੀ